ਹਾਂਜੀ, ਇੱਧਰੋਂ ਸਾਰਾ ਕੁਛ ਪੱਟ ਤਾ, ਕਰੇਲੇ ਲੱਗੇ ਸੀਗੇ ਤੇ ਹੋਰ ਜਿਹੜਾ ਨਿੱਕ ਸੁੱਕ ਜਿਹਾ ਸੀਗਾ, ਖਰਬੂਜਿਆਂ ਦੀ ਵੱਲ ਸੀਗੀ। ਤੇ ਹੁਣ ਇਹਦੇ ਵਿੱਚ ਪਾਲਕ, ਮੇਥੀ ਤੇ ਧਨੀਏ ਦਾ ਛਿੱਟਾ ਦੇ ਦਿੱਤਾ। ਤੇ ਬਾਕੀ ਸਾਗ ਸੂਗ ਤਾਂ ਉੱਧਰ ਕਾਫੀ ਲਾਇਆ ਹੋਇਆ ਵਾ। ਤੇ ਮਿਰਚਾਂ ਮੈਂ ਰਖਾ ਲਈਆਂ, ਮੈਂ ਕਿਹਾ ਮਿਰਚਾਂ ਰੱਖ ਲਓ, ਕਿਉਂਕਿ ਚਲੋ ਜਿੰਨਾ ਚਿਰ ਲੱਗਦੀਆਂ ਹਨਾ, ਕੋਲੋਂ ਤੋੜ ਕੇ ਪੈ ਜਾਂਦੀਆਂ ਵਾ। ਤੇ ਆਹ ਸਾਗ ਵੀ ਰਖਾ ਲਿਆ, ਸਾਗ ਵੀ ਵਧੀਆ ਸਵਾਦ ਬਣਦਾ ਇਹ ਵੱਲਾਂ ਵਾਲਾ। ਤੇ ਆਹ ਗੁਲਾਬ ਦਾ ਬੂਟਾ, ਇਹ ਵੀ ਉੱਤੋਂ ਛਾਂਗਤਾ ਤੇ ਥੱਲੋਂ ਨਵੇਂ ਪੱਤੇ ਕੱਢੇ, ਸਾਗ ਦੇ ਦੋ ਰੱਖ ਲਈਆਂ। ਹੁਣ ਤੁਲਸੀ ਲੈ ਕੇ ਆਂਦੀ ਸੀਗੀ ਸਵਿਟਜ਼ਰਲੈਂਡ ਤੋਂ, ਉਹ ਮੈਂ ਲਾਈ, ਤੁਰ ਪਈ। ਆਹ ਫੁੱਲਾਂ ਵਾਲੇ ਬੂਟੇ ਦੇ ਵਿੱਚ ਹੀ ਲਾਤੀ ਸੀ। ਕਿਵੇਂ ਬੈਠੇ? ਬੋਲ ਤਾਂ ਆਉਣਾ ਤੁਹਾਨੂੰ। ਸਤਿ ਸ੍ਰੀ ਅਕਾਲ ਪੁੱਤ। ਹਾਏ ਰਾਮ, ਜੇ ਕੋਈ ਦੇਖ ਲੈਂਦਾ ਫੇਰ। ਸਤਿ ਸ੍ਰੀ ਅਕਾਲ।
ਨਹੀਂ, ਉਹ ਆਪਣੀ ਆਂਟੀ ਕੱਟੀ
ਤੇ ਜੇ ਕੋਈ ਤੁਹਾਨੂੰ ਦੇਂਦਾ। ਹੋਰ ਕਿਵੇਂ ਆ? ਆ ਜਾਓ, ਆ ਜਾਓ।
ਕਹਿੰਦੀ ਖੋਲ ਕੇ ਵੇਖ ਲਈ, ਕਹਿੰਦੀ ਆਂਟੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ। ਕਿਵੇਂ ਆ ਗੋਪੀ? ਸਤਿ ਸ੍ਰੀ ਅਕਾਲ। ਆ ਜਾਓ। ਹੁਣ ਬਣਾਇਆ ਸੀ ਜੀ ਰੂਹ ਅਫਜ਼ਾ ਮੁੰਡਿਆਂ ਵਾਸਤੇ। ਬਾਹਰ ਵਿਹੜੇ 'ਚ ਬੈਠੇ ਚੱਕੜ ਮਾਰੀ ਜਾਂਦੇ ਆ। ਕੀ ਕਹਿੰਦੀ ਮੰਮੀ?
ਮੰਮੀ ਕਹਿੰਦੀ ਅੱਜ ਜਾਣਾ। ਆ ਜਾਓ।
ਤੁਸੀਂ ਵੀ ਪੀ ਲਓ, ਆ ਜਾਓ। ਸਤਿ ਸ੍ਰੀ ਅਕਾਲ। ਰੂਹ ਅਫਜ਼ਾ ਪੀ ਲਓ।
ਤੂੰ ਵੀ ਪੀ ਦੱਸ ਵੀਰੇ।
ਨਹੀਂ, ਨਹੀਂ, ਮੈਂ
ਤੂੰ ਨਹੀਂ ਪੀਣਾ?
ਮੈਂ ਚਾਹ ਪੀ ਕੇ ਹਟੀ ਹਾਂ ਹੁਣੇ।
ਮੈਂ ਤਾਂ ਨਮਕੀਨ ਖਾਣਾ।
ਸ਼ਾਨ ਨੂੰ ਨੇ ਪੀਣਾ ਹੋ ਤਾਂ ਪੀ ਲਓ, ਪੀ ਲਾ ਤੂੰ, ਜਵਾਕਾਂ ਨੂੰ ਮੈਂ ਫਿਰ ਹੋਰ ਬਣਾ ਦੂੰ।
ਮੈਂ ਤਾਂ ਬਸ ਨਹੀਂ।
ਸਾਰਿਆਂ ਨੂੰ ਆ ਗਿਆ ਉੱਧਰ ਮੁੰਡਿਆਂ ਨੂੰ?
ਹਾਂ, ਉੱਧਰ ਵਾਧੂ।
ਅੱਜ ਧਰਾਂਗੇ ਜੀ ਆਪਾਂ ਤੋਰੀਆਂ, ਤੋੜ ਕੇ ਲਿਆਂਦੀਆਂ ਆਪਣੇ ਉੱਤੋਂ। ਤੇ ਨਾਲ ਮੈਂ ਪਾਇਆ ਮਿਰਚਾਂ ਦਾ ਅਚਾਰ। ਆਹ ਭਰਵੀਆਂ ਰੈੱਡ ਮਿਰਚਾਂ ਇਹ ਪਾਈਆਂ ਤੇ ਆਹ ਹਰੀਆਂ ਪਾਈਆਂ। ਇਹ ਵੀ ਤੋੜ ਕੇ ਲਿਆਂਦੀਆਂ ਸੀਗੀਆਂ, 2 ਦਿਨ ਹੋ ਗਏ ਪਹਿਲਾਂ। ਇਹਨਾਂ ਧੋ ਕੇ ਧੁੱਪ ਲਵਾ ਲਈ ਤੇ ਹੁਣ ਪਾਇਆ ਵਾ। ਜੇ ਸਵਾਰ ਕੇ ਧੁੱਪ ਲੱਗੀ ਹੋਵੇ ਨਾ, ਫੇਰ ਇਹ ਖਰਾਬ ਨਹੀਂ ਹੁੰਦਾ ਅਚਾਰ।
ਤੇ ਆਹ ਆਇਆ ਜੀ ਮਹਿਕ ਦਾ ਆਈਪੈਡ, ਉਹਨੇ ਔਨਲਾਈਨ ਮੰਗਵਾਇਆ ਵਾ ਐਮਾਜ਼ੋਨ ਤੋਂ। ਓਪਨ ਤਾਂ ਨਹੀਂ ਕੀਤਾ ਹਜੇ, ਕਹਿੰਦੀ ਮੈਂ ਆ ਕੇ ਕਰੂੰਗੀ। ਉਹ ਗਈ ਹੋਈ ਆ ਪੜ੍ਹਨ ਵਾਸਤੇ, ਪਿੱਛੋਂ ਹੀ ਆ ਗਿਆ ਸੀਗਾ ਪਾਰਸਲ।